ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਅੱਜ ਆਪਾਂ ਗੱਲ ਕਰਨੀ ਹੈ ਐਮਐਲਏ ਬਲਕਾਰ ਸਿੰਘ ਸਿੱਧੂ ਤੇ, ਉਹਦੇ ਤੇ ਗੱਲ ਕਰਨੀ ਹੈ। ਛੋਟੀ ਜਿਹੀ ਗੱਲ ਕਰਾਂਗੇ ਤੇ ਬੇਨਤੀਆਂ ਕਰਾਂਗੇ ਕੁਝ। ਕੁਲਤਾਰ ਸਿੰਘ ਸੰਧਵਾਂ ਜੀ, ਜਿਹੜੇ ਸਾਡੇ ਮਾਨਯੋਗ ਸਪੀਕਰ ਹੈ, ਸਤਿਕਾਰਯੋਗ ਸਪੀਕਰ ਹੈ, ਮੇਰੇ ਹਲਕੇ ਨੂੰ ਸੰਬੰਧਿਤ ਐਮਐਲਏ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਕੁਲਤਾਰ ਸਿੰਘ ਜੀ, ਤੁਹਾਨੂੰ ਥੋੜ੍ਹਾ ਜਿਹਾ ਯਾਦ ਕਰਾ ਦਈਏ, ਪਿਛਲੇ ਸਾਲ ਤੁਹਾਡੇ ਭਰਾ ਦੇ ਨਾਲ, ਜਿਹੜੇ ਕਿ ਐਡਵੋਕੇਟ ਸਾਹਿਬ ਹੈ, ਉਹਨਾਂ ਦੇ ਨਾਲ ਇੱਕ ਹੌਲਦਾਰ ਦੀ, ਬੋਹੜ ਸਿੰਘ ਦੀ ਇੱਕ ਰਿਕਾਰਡਿੰਗ ਵਾਇਰਲ ਹੋਈ ਸੀ, ਜਿਹਦੇ ਵਿੱਚ ਤੁਹਾਡਾ ਬ੍ਰਦਰ ਇਹ ਗੱਲ ਕਹਿ ਰਿਹਾ ਸੀ ਕਿ ਮੇਰਾ ਤੂੰ ਕੰਮ ਨਹੀਂ ਕਰਦਾ, ਤੇ ਉਹਦੇ 'ਚ ਧਮਕੀਆਂ ਵੀ ਦੇ ਰਿਹਾ ਸੀ, ਮਾਵਾਂ ਭੈਣਾਂ ਦੀਆਂ ਵੀ ਗਾਲਾਂ ਕੱਢ ਰਹੀਆਂ ਸੀ। ਤੇ ਉਹ ਹੌਲਦਾਰ ਨੂੰ ਤੁਸੀਂ ਬਦਲੀ ਵੀ ਕਰਤੀ ਸੀ, ਪਰ ਗਲਤੀ ਤੁਹਾਡੇ ਬ੍ਰਦਰ ਦੀ ਸੀ। ਉਸ ਮਸਲੇ ਨੂੰ ਤੁਸੀਂ ਕੀ ਕੀਤਾ ਸੀ ਕਿ ਵਿਧਾਨ ਸਭਾ ਦਾ ਉਦੋਂ ਸੈਸ਼ਨ ਚੱਲਦਾ ਸੀ ਤੇ ਤੁਸੀਂ ਇੱਕ ਛੋਟੇ ਜਿਹੇ ਮਸਲੇ ਨੂੰ, ਇੱਕ ਹੌਲਦਾਰ ਦੇ, ਕਿੱਡਾ ਕੁ ਹੌਲਦਾਰ ਦਾ ਕਿੱਡਾ ਕੁ ਮਸਲਾ ਹੈ, ਇੱਕ ਓਆਰ ਰੈਂਕ ਆ ਉਹ, ਉਸ ਮਸਲੇ ਨੂੰ ਤੁਸੀਂ ਸੈਸ਼ਨ ਦੇ ਵਿੱਚ ਮਸਲਾ ਉਠਾਤਾ ਸੀਗਾ ਵਿਧਾਨ ਸਭਾ ਦੇ ਵਿੱਚ, ਤੇ ਤੁਸੀਂ ਕੁਐਸਚਨ ਕੀਤਾ ਸੀ ਕੁੰਵਰ ਵਿਜੇ ਪ੍ਰਤਾਪ ਜੀ ਨੂੰ, ਤੇ ਉਹਨਾਂ ਨੇ ਫਿਰ ਜਵਾਬ ਦਿੱਤਾ ਸੀ, ਤੁਹਾਨੂੰ ਪਤਾ ਕੀ ਜਵਾਬ ਦਿੱਤਾ ਸੀ। ਇਸ ਦੀ ਖੁੰਦਕ ਦੇ ਵਿੱਚ ਤੁਸੀਂ ਉਹ ਹੌਲਦਾਰ ਤੇ ਪਰਚਾ ਦਰਜ ਕੀਤਾ। 5-6 ਸਾਲ ਪੁਰਾਣੀ ਕੋਈ ਗੱਲ ਨੂੰ ਲੈ ਕੇ ਤੁਸੀਂ ਐਫੀਡੇਵਿਟ ਲੈ ਕੇ ਪਰਚਾ ਦਰਜ ਕੀਤਾ ਸੀ ਨਾ। ਤੁਸੀਂ ਕੁਐਸਚਨ ਜਿਹੜਾ ਉਠਾਉਣ ਵਾਲਾ ਉਹ ਤਾਂ ਸੈਸ਼ਨ 'ਚ ਉਠਾਉਂਦੇ ਨਹੀਂ, ਤੇ ਇੱਕ ਛੋਟੇ ਜਿਹੇ ਹੌਲਦਾਰ ਦਾ ਤੁਸੀਂ ਕੁਐਸਚਨ ਸੈਸ਼ਨ ਦੇ ਵਿੱਚ ਲੈ ਗਏ ਸੀ ਤੇ ਕਾਰਵਾਈ ਦੀ ਮੰਗ ਕੀਤੀ ਸੀ ਤੇ ਕਾਰਵਾਈ ਵੀ ਹੋ ਗਈ ਸੀ। ਹੁਣ ਤੁਹਾਨੂੰ ਕੁਐਸਚਨ ਕਰਦੇ ਹਾਂ ਅਸੀਂ ਕਿ ਤੁਹਾਡੀ ਕਾਸਟ ਨੂੰ, ਰਾਮਗੜ੍ਹੀਆ ਸਾਰੀ ਕਾਸਟ, ਪੰਜਾਬ ਦੀ ਕਾਸਟ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ ਹੈ। ਗੁੱਲੀ ਘੜ, ਤੇਸ਼ਾ, ਇਹੋ ਜਿਹੀਆਂ ਗੱਲਾਂ ਕਰ ਗਿਆ ਉਹ ਬਲਕਾਰ ਸਿੰਘ ਸਿੱਧੂ। ਉਹਦੇ ਤੇ ਹੁਣ ਸੈਸ਼ਨ ਵੀ ਚੱਲ ਰਿਹਾ। ਕੀ ਸੈਸ਼ਨ ਦੇ ਵਿੱਚ ਤੁਸੀਂ ਇਹ ਕੁਐਸਚਨ ਰੱਖੋਗੇ ਕਿ ਜਿਹੜਾ ਸਰਦਾਰ ਬਲਕਾਰ ਸਿੰਘ ਸਿੱਧੂ ਹੈ ਐਮਐਲਏ, ਉਹਨੇ ਸਾਡੀ ਸਾਰੀ ਰਾਮਗੜ੍ਹੀਆ ਬਰਾਦਰੀ ਨੂੰ ਟਾਰਗੇਟ ਕੀਤਾ ਤੇ ਜਾਤ ਪਰਖੀ ਹੈ ਉਸ ਬੰਦੇ ਨੇ, ਕੀ ਕਾਰਵਾਈ ਕਰੋਗੇ? ਕੀ ਕੁਐਸਚਨ ਤੁਸੀਂ ਉਠਾਓਗੇ ਹੁਣ ਸੈਸ਼ਨ ਦੇ ਵਿੱਚ ਕਿ ਭਈ ਇਹ ਬਲਕਾਰ ਸਿੰਘ ਸਿੱਧੂ ਤੇ ਪਰਚਾ ਹੋਣਾ ਚਾਹੀਦਾ ਹੈ? ਕੀ ਉਠਾਓਗੇ? ਕੀ ਇਹਨੂੰ ਸਸਪੈਂਡ ਕਰਨਾ ਚਾਹੀਦਾ ਹੈ? ਪਰ ਨਹੀਂ ਉਠਾਉਂਦੇ, ਕਿਉਂਕਿ ਉਹ ਤੁਹਾਡਾ ਮਸਲਾ ਵਜ਼ਾਰਤ ਦਾ ਮਸਲਾ ਹੈ, ਤੁਹਾਡਾ ਸਰਕਾਰ ਦਾ ਮਸਲਾ, ਤੁਸੀਂ ਨਹੀਂ ਬੋਲਣਾ।
ਤੁਸੀਂ ਸਾਰੀ ਰਾਮਗੜ੍ਹੀਆ ਬਰਾਦਰੀ ਨੂੰ ਟਾਰਗੇਟ ਕਰਾਤਾ ਇੱਕ ਐਮਐਲਏ ਤੋਂ, ਤੇ ਪਰ ਤੁਸੀਂ ਅਜੇ ਤੱਕ ਮੂੰਹ ਵੀ ਨਹੀਂ ਖੋਲ੍ਹਿਆ। ਹੁਣ ਦੱਸੋ, ਕੁਐਸਚਨ ਕਰੋਗੇ ਕਿ ਨਹੀਂ? ਕਰੋ ਕੁਐਸਚਨ, ਸੈਸ਼ਨ ਚੱਲੀ ਜਾਂਦਾ, ਵੇਖਦੇ ਤੁਸੀਂ ਕਰਦੇ ਕਿ ਨਹੀਂ ਕਰਦੇ। ਜੇਕਰ ਤੁਸੀਂ ਕੁਐਸਚਨ ਨਹੀਂ ਕਰਦੇ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਪੂਰਾ ਕਲੀਅਰ ਹੋ ਗਿਆ ਕਿ ਪੰਜਾਬ ਦੀ ਸਰਕਾਰ ਦੇ ਵਿੱਚ ਆਪਸ ਵਿੱਚ ਐਮਐਲਏਆਂ ਦਾ ਕੋਈ ਗਠਬੰਧਨ ਨਹੀਂ ਹੈ। ਆਪੋ ਆਪਣਾ ਢੋਲਕੀ ਵਜਾਈ ਜਾਂਦੇ ਆ, ਆਪੋ ਆਪਣੀ ਬੰਸਰੀ ਵਜਾਈ ਜਾਂਦੇ ਆ। ਜ਼ਿਆਦਾ ਤਾਂ ਦਿੱਲੀ ਦੇ ਅੰਡਰ ਤੁਸੀਂ ਚੱਲ ਰਹੇ ਹੋ, ਇਸ ਤਰ੍ਹਾਂ ਦੇ ਪ੍ਰੈਸ਼ਰ ਚੱਲ ਰਹੇ ਹੋ। ਇੱਕ ਐਮਐਲਏ ਦੇ ਹਲਕੇ ਦੇ ਵਿੱਚ ਜੇਕਰ ਕਿਸੇ ਲੇਡੀ ਸੁਰੱਖਿਅਤ ਨਹੀਂ, ਉਹਦੀ ਐਮਐਲਏ ਦੀ ਮਾਨਸਿਕਤਾ ਵੇਖੋ ਲੇਡੀਜ਼ ਬਾਰੇ ਕੀ ਬੋਲਦਾ। ਜੇਕਰ ਉਹ ਲੇਡੀਜ਼ ਸੁਰੱਖਿਅਤਾਂ ਨਹੀਂ ਸਾਡੀਆਂ, ਤੇ ਫਿਰ ਅਸੀਂ ਇਹਨਾਂ ਨੂੰ ਫੋੜਿਆਂ ਤੇ ਲਾਉਣਾ, ਇਹਨਾਂ ਨੂੰ ਰਗੜ ਕੇ ਐਮਐਲਏ ਨੂੰ। ਇਸ ਕਰਕੇ ਸਾਡੀ ਬੇਨਤੀ ਹੈ ਕਿ ਐਮਐਲਏ ਬਲਕਾਰ ਸਿੰਘ ਨੂੰ ਸਸਪੈਂਡ ਕਰੋ ਤੇ ਅੱਗੇ ਜਿਹੜੀ ਕਾਰਵਾਈ ਬਣਦੀ ਹੈ ਉਹ ਕਰੋ। ਤੇ ਮੈਂ ਚੇਅਰਪਰਸਨ ਨੂੰ ਵੀ, ਲੇਡੀ ਜਿਹੜੇ ਚੇਅਰਪਰਸਨ ਹੈ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਮਐਲਏ ਬਲਕਾਰ ਸਿੰਘ ਤੇ ਪਰਚਾ ਵੀ ਦਰਜ ਕਰੋ ਤੇ ਨਾਲ ਉਹਨੂੰ ਸੈਸ਼ਨ ਦੇ ਵਿੱਚੋਂ ਵੀ ਸਸਪੈਂਡ ਕਰੋ ਐਤਕੀ। ਤੇ ਬਾਕੀ ਰਹਿ ਗਈ ਗੱਲ, ਮੈਂ ਹੋਰ ਵੀ ਤੁਹਾਨੂੰ ਦੱਸ ਦਿੰਦਾ ਕਿ 1.5 ਸਾਲ ਤੁਹਾਡਾ ਬਕਾਇਆ ਹੈਗਾ ਤੇ ਤੁਹਾਡਾ ਕੰਮ ਚੱਲ ਪਿਆ, ਕਿਉਂਕਿ ਮੇਰੇ ਕੋਲੇ ਇੱਕ ਰਿਕਾਰਡਿੰਗ ਪਈ ਹੈ ਕਿਸੇ ਚੇਅਰਮੈਨ ਦੀ, ਹੁਣ ਸ਼ਾਇਦ ਚੇਅਰਮੈਨ ਆ ਉਹ, ਨੇੜੇ ਹੀ ਆ ਉੱਥੇ ਬਣਦਾ ਜਿਹੜਾ ਨੇੜੇ ਹੀ ਹਲਕਾ ਹੈ ਐਮਐਲਏ, ਉਹਦੀ ਇੱਕ ਮੇਰੇ ਕੋਲ ਰਿਕਾਰਡਿੰਗ ਪਈ ਹੈ ਐਸਐਚਓ ਬਾਜਾਖਾਨਾ ਨਾਲ, ਤੇ ਉਹ ਸਿੱਧੀ ਡਾਇਰੈਕਟ ਗੱਲ ਕਰ ਰਿਹਾ ਵੀ ਇੰਨੇ ਕੁ ਲੈ ਲੈ ਯਾਰ, ਮੇਰਾ ਹਿੱਸਾ ਰੱਖ ਲਈ। ਸੈਟਿੰਗ ਵਾਲੀ ਵੀਡੀਓ ਰਿਕਾਰਡਿੰਗ ਮੇਰੇ ਕੋਲੇ ਪਈ ਹੈ, ਅਸੀਂ ਪਾਉਂਦੇ ਨਹੀਂ। ਠੀਕ ਹੈ, ਤੁਹਾਡੇ ਐਮਐਲਏ ਦਾ ਬਹੁਤ ਮਾੜਾ ਹਾਲ ਹੈ। ਟ੍ਰੈਫਿਕ ਇੰਚਾਰਜਾਂ ਤੋਂ ਪੈਸੇ ਲੈਣ ਲੱਗ ਪਏ ਇਹ, ਐਸਐਚਓ ਤੋਂ ਪੈਸੇ ਇਹ ਲੈ ਰਹੇ ਆ, ਤਹਿਸੀਲਦਾਰਾਂ ਤੋਂ ਪੈਸੇ ਇਹ ਲੈ ਰਹੇ ਆ, ਡੀਐਸਪੀਆਂ ਤੱਕ ਪੈਸੇ ਲੈ ਰਹੇ ਆ। ਇੱਕ ਡੀਐਸਪੀ ਨੂੰ ਲੋਨ ਦੇ 5 ਲੱਖ ਰੁਪਈਆ ਲੈ ਰਹੇ ਆ, ਮੰਗ ਰਹੇ ਆ, ਤੇ ਉਸ ਤੋਂ ਬਾਅਦ ਕਹਿੰਦੇ ਮਹੀਨੇ ਬਾਅਦ ਕੀ ਦੇਗਾ। ਜੇ ਤੁਸੀਂ ਲੈਣੀ ਹੈ ਰਿਕਾਰਡਿੰਗ, ਉਹ ਵੀ ਆਪਾਂ ਵਾਇਰਲ ਕਰ ਦਾਂਗੇ। ਕਿਸੇ ਡੀਐਸਪੀ ਦੀ ਰਿਕਾਰਡਿੰਗ ਹੈ, ਪਰ ਮੇਰੇ ਸੀਨੀਅਰ ਆ ਉਹ, ਮੈਂ ਉਹਨੂੰ ਵਾਇਰਲ ਨਹੀਂ ਕਰ ਸਕਦਾ, ਮੇਰੇ ਸੀਨੀਅਰ ਆ ਉਹ। ਇਸ ਕਰਕੇ ਤੁਹਾਡੇ ਐਮਐਲਏ ਦਾ ਐਡਾ ਮਾੜਾ ਹਾਲ ਹੈ ਨਾ, 1000, 1500, 1200 ਤੇ ਵੀ ਆ ਗਏ ਤੁਹਾਡੇ ਐਮਐਲਏ, ਕਿਉਂਕਿ ਵੇਖਿਆ ਨਹੀਂ ਸੀ ਇਹਨਾਂ ਨੇ ਕੁਛ ਵੇਖਿਆ ਨਹੀਂ ਸੀ ਨਾ। ਉਹ ਕਹਿੰਦੇ ਭਾਂਡਾ ਛੋਟਾ ਸੀ, ਭਰ ਗਿਆ ਜ਼ਿਆਦੇ। ਤੇ ਇਸ ਕਰਕੇ ਜੇਕਰ ਆਹ ਬਲਕਾਰ ਸਿੰਘ ਵਾਲੀ ਗੱਲ ਹੁੰਦੀ ਨਾ, ਕਿਸੇ ਕਾਂਗਰਸ ਦਾ ਕੋਈ ਐਮਐਲਏ, ਅਕਾਲੀ ਦਲ ਦਾ, ਉਹਨਾਂ ਨੇ ਸੰਭਾਲ ਜਾਣੀ ਸੀ। ਤੂੰ ਕਾਹਦਾ ਐਮਐਲਏ ਯਾਰ, ਆਪਦੀ ਰਿਕਾਰਡਿੰਗ ਹੀ ਆਪਦੇ ਪਿੱਛੇ ਬੈਠੇ ਬੰਦੇ ਤੋਂ ਕਰਾਈ ਜਾਂਦਾ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਬਲਕਾਰ ਸਿੰਘ, ਤੇਰੇ ਤੇ ਪਰਚਾ ਵੀ ਹੋਣਾ ਚਾਹੀਦਾ ਤੇ ਤੈਨੂੰ ਸਸਪੈਂਡ ਕਰਨਾ ਚਾਹੀਦਾ ਐਮਐਲਏ ਸ਼ਿਪ ਤੋਂ, ਕਿਉਂਕਿ ਤੂੰ ਕਾਬਲ ਹੀ ਨਹੀਂ। ਤੂੰ ਇਹ 60-70 ਲੱਖ ਰੁਪਈਆ ਜਿਹੜਾ ਖਾੜਿਆਂ ਦਾ ਲੈਂਦਾ ਸੀ ਨਾ, ਹੁਣ ਤੈਨੂੰ ਟੈਚੀ ਪਹੁੰਚਣ ਲੱਗ ਪਏ ਤੇ ਹੁਣ ਤੇਰਾ ਦਿਮਾਗ ਖਰਾਬ ਹੋ ਚੁੱਕਿਆ।
ਬਸ ਇੰਨੀ ਕੁ ਬੇਨਤੀ ਕਰਨੀ ਸੀ। ਕੁਲਤਾਰ ਸਿੰਘ ਸੰਧਵਾਂ ਜੀ, ਜੇ ਮੇਰੀ ਵੀਡੀਓ ਮੇਰੇ ਖਿਆਲ ਤੁਸੀਂ ਸੁਣਦੇ ਹੁੰਦੇ ਆ ਤੇ ਪਲੀਜ਼ ਬਲਕਾਰ ਸਿੰਘ ਤੇ ਕਾਰਵਾਈ ਕਰਾਓ, ਨਹੀਂ ਰਾਮਗੜ੍ਹੀਆ ਬਰਾਦਰੀ ਤੁਹਾਡੇ ਸਾਰੀ ਖਿਲਾਫ ਹੋ ਜਾਊਗੀ, ਕਿਉਂਕਿ ਤੁਸੀਂ ਮਾਲਵਾ ਨਾਲ ਹੀ ਲਿੰਕ ਰੱਖਦੇ ਹੋ, ਕੋਟਕਪੂਰੇ ਤੋਂ ਐਮਐਲਏ ਹੋ ਤੇ ਕੱਲ੍ਹ ਨੂੰ ਇਲੈਕਸ਼ਨ ਵੀ 27 ਵਾਲਾ ਆਉਣਾ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।